ਟਹਿਣਾ ਜੀ, ਜੀ ਆਇਆਂ ਨੂੰ।
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
Good morning. ਸਭ ਤੋਂ ਪਹਿਲਾਂ ਤੁਸੀਂ ਸਾਨੂੰ ਦੱਸੋ ਵੀ ਅੰਮ੍ਰਿਤਸਰ ਸਾਹਿਬ ਦੇ ਏਅਰਪੋਰਟ ਤੋਂ ਕਿੰਨਾ ਕੁ ਸੋਨਾ ਫੜਿਆ ਗਿਆ?
ਥਿੰਦ ਸਾਹਿਬ, ਚੁਰਾਨਵੇਂ ਲੱਖ ਰੁਪਏ ਦਾ ਸੋਨਾ ਫੜਿਆ ਗਿਆ ਜੀ। ਅੱਜ ਪਤਾ ਲੱਗਾ ਜੀ, ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਏਅਰਪੋਰਟ ਦੇ ਉੱਤੇ ਦੋ ਸਵਾਰੀਆਂ ਜਿਹੜੀਆਂ ਉਤਰੀਆਂ ਦੁਬਈ ਤੋਂ ਆਈਆਂ, ਇਹਨਾਂ ਦੀ ਤਲਾਸ਼ੀ ਲਈ ਗਈ, ਇਹਨਾਂ ਦੇ ਉੱਤੇ ਸ਼ੱਕ ਸੀਗਾ ਤੇ ਜਦੋਂ ਉਹ ਸਕੈਨਰ ਦੇ ਵਿੱਚ ਦੀ ਨਿਕਲਦਾ ਸਮਾਨ ਤੇ ਪਤਾ ਲੱਗਿਆ ਤੇ ਫਿਰ ਇਹਨਾਂ ਨੇ ਲਗੇਜ ਦੇ ਵਿੱਚ ਜਿਹੜੇ ਕੱਪੜੇ ਸੀ ਤੇ ਕੱਪੜਿਆਂ ਦੇ ਵਿੱਚ ਲੁਕੋ ਕੇ ਰੱਖਿਆ ਸੀਗਾ, ਵੱਖ-ਵੱਖ ਚੀਜ਼ਾਂ ਦੇ ਰੂਪ ਦੇ ਵਿੱਚ ਗਹਿਣੇ ਬਣਾ ਕੇ, ਕੋਈ ਇਹ 'ਚ ਚੇਨੀਆਂ ਵੀ ਆ, ਇਹਦੇ ਵਿੱਚ ਬ੍ਰੇਸਲੇਟ ਵੀ ਆ, ਇਹ 'ਚ ਅੰਗੂਠੀਆਂ ਵੀ ਆ, ਇਹਦੇ 'ਚ ਕਈ ਕੁਛ ਹੋਰ ਵੀ ਆ। ਚੁਰਾਨਵੇਂ ਲੱਖ ਰੁਪਏ ਦੀ ਬਾਜ਼ਾਰੀ ਕੀਮਤ ਦਾ ਸੋਨਾ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ। ਹੁਣ ਇਹਦੇ ਬਾਰੇ ਪੜਤਾਲ ਕੀਤੀ ਜਾਊਗੀ ਵੀ ਪਹਿਲੀ ਵਾਰ ਇਵੇਂ ਆਏ ਸੀ ਕਿ ਇਸ ਤੋਂ ਪਹਿਲਾਂ ਵੀ ਗੇੜੇ ਲਾਉਂਦੇ ਰਹੇ ਆ। ਅਧਿਕਾਰੀਆਂ ਨੇ ਇਹ ਗੱਲ ਕਹੀ ਵੀ ਸ਼ਾਇਦ ਤਿਉਹਾਰੀ ਸੀਜ਼ਨ ਹੋਣ ਕਰਕੇ ਇਹ ਵੇਚਣ ਵਾਸਤੇ ਇੱਥੇ ਲੈ ਕੇ ਆਏ ਆ। ਮੇਰਾ ਖਿਆਲ ਵੀ ਦਸ ਗਿਆਰਾਂ ਮਹੀਨੇ ਹੀ ਹੋਏ ਅਜੇ ਜਦੋਂ ਆਪਾਂ red fm ਤੇ ਖਬਰ ਸਾਂਝੀ ਕੀਤੀ ਸੀ ਵੀ ਇਸੇ ਅੰਮ੍ਰਿਤਸਰ ਦੇ ਏਅਰਪੋਰਟ ਤੋਂ ਇੱਕ ਕਰੋੜ ਰੁਪਏ ਤੋਂ ਵੱਧ ਦਾ ਸੋਨਾ ਉਦੋਂ ਬਰਾਮਦ ਕੀਤਾ ਗਿਆ ਸੀ ਤੇ ਹੁਣ ਚੁਰਾਨਵੇਂ ਲੱਖ ਦੀ ਗੱਲ ਆ ਗਈ ਹੈ ਜੀ।
ਟਹਿਣਾ ਜੀ, ਜਿਹੜੇ ਵੱਡੇ ਅਫਸਰਾਂ ਦੇ ਜਾਂ ਪੋਲੀਟੀਸ਼ੀਅਨਸ ਦੇ ਮੁੰਡੇ ਨੇ, ਉਹਨਾਂ ਨੇ ਬੜੀ ਧਾਂਦਲੀ ਚੁੱਕੀ ਹੋਈ ਹੈ। ਕਹਿੰਦੇ ਚੰਡੀਗੜ੍ਹ 'ਚ ਦੋ ਸਕੀਆਂ ਭੈਣਾਂ ਨੂੰ ਕੁਚਲਤਾ, ਕਿਸੇ ਤਹਿਸੀਲਦਾਰ ਦਾ ਪੁੱਤਰ ਸੀ ਉਹ।
ਬਿਲਕੁਲ ਜੀ ਬਿਲਕੁਲ, ਇਹ ਨਾ ਤਹਿਸੀਲਦਾਰ ਦਾ ਪੁੱਤ ਆ ਜਿਹਨੇ ਕਿ ਚੰਡੀਗੜ੍ਹ ਦੇ ਵਿੱਚ ਲਾਲ ਰੰਗ ਦੀ ਥਾਰ ਗੱਡੀ ਦੇ ਨਾਲ ਦੋ ਸਕੀਆਂ ਭੈਣਾਂ ਨੂੰ ਕੁਚਲਤਾ। ਉਹਦੇ ਵਿੱਚੋਂ ਇੱਕ ਦੀ ਤਾਂ ਮੌਤ ਹੋ ਗਈ ਹੈ ਛੋਟੀ ਦੀ, ਤੇ ਵੱਡੀ ਇਸ ਵੇਲੇ ਗੰਭੀਰ ਹਾਲਤ ਦੇ ਵਿੱਚ ਤੇ ਹਸਪਤਾਲ 'ਚ ਦਾਖਲ ਆ। ਜਿਹੜਾ ਇਹ ਅੱਜ ਗ੍ਰਿਫਤਾਰ ਕੀਤਾ ਗਿਆ ਮੁੰਡਾ, ਇਹ ਥਾਰ ਚਾਲਕ, ਇਹਦੇ ਉੱਤੇ ਤਿੰਨ ਸਭ ਪਹਿਲਾਂ ਵੀ ਚੌਦਾਂ ਚਲਾਣੇ ਦੇ ਹੋਏ ਆ। ਮਤਲਬ ਪਤਾ ਹੀ ਨਹੀਂ ਕਿਹੜੇ ਕੋਈ ਅੰਨ੍ਹੇਵਾਹ ਇੱਥੇ ਕੋਈ ਲਾਇਸੈਂਸ ਜਾਰੀ ਕਰ ਦਿੰਦੇ, ਕਿਸੇ ਨੂੰ ਚਲਾਉਣਾ ਆਉਂਦਾ ਨਹੀਂ ਹੁੰਦਾ ਤੇ ਭਾਈ ਉਹਨਾਂ ਨੇ ਇਹ ਜਾਰੀ ਕਰਤਾ। ਤੇ ਉਸ ਤੋਂ ਅਗਲੀ ਗੱਲ ਇਹ ਮਹੱਤਵਪੂਰਨ ਵੀ ਹੁਣ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਹਦਾ ਨਾਂ ਹੈਗਾ ਜੀ ਨੇਰੋਸ਼ਪ੍ਰੀਤ ਸਿੰਘ। ਨੇਰੋਸ਼ਪ੍ਰੀਤ ਉਹਦਾ ਇਹ ਕਾਨੂੰਨ ਦਾ ਵਿਦਿਆਰਥੀ ਹੈਗਾ, ਇਹਦੇ ਪਿਤਾ ਜਿਹੜੇ ਉਹ ਤਹਿਸੀਲਦਾਰ ਹੈਗੇ ਆ। ਸੋ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਪਤਾ ਲੱਗਾ ਜੀ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਦੇ ਵਿੱਚ ਜਿਹੜੀ ਕਈ ਬੰਦੇ ਹੋਰ ਵੀ ਸ਼ਾਮਲ ਕੀਤੇ ਗਏ ਆ ਵੀ ਭਾਈ ਇਹਨੂੰ ਲਾਇਸੈਂਸ ਜਾਰੀ ਕੌਣ ਕਰਦਾ ਇਹੋ ਜਿਹਿਆਂ ਨੂੰ, ਇਹਨੇ ਇਸ ਤੋਂ ਪਹਿਲਾਂ ਕਿਵੇਂ ਕਿਵੇਂ ਗੱਡੀ ਚਲਾਈ ਆ, ਇਹ ਸਾਰੇ ਕੋਈ ਵੀ ਪੜਤਾਲ ਕੀਤੀ ਜਾ ਰਹੀ ਆ। ਪਰ ਇੱਕ ਕੁੜੀ ਇਹਨੇ ਮਾਰ ਦਿੱਤੀ ਆ ਤੇ ਇੱਕ ਇਸ ਵੇਲੇ ਹਸਪਤਾਲ ਦੇ ਵਿੱਚ ਦਾਖਲ ਹੈ ਜੀ।
ਤੇ ਕਿਹੜਾ ਐਮਐਲਏ ਆਮ ਆਦਮੀ ਪਾਰਟੀ ਦਾ ਜਿਹਦੇ ਪੁੱਤਰ ਨੇ ਗੋਲੀਆਂ ਚਲਾ ਦਿੱਤੀਆਂ, ਕਹਿੰਦੇ ਇੱਕ ਆਪਣੇ ਵਿਆਹ ਦੀ ਪਾਰਟੀ ਦੇ ਵਿੱਚ ਤੇ ਕਈਆਂ ਦੇ ਕੰਨ ਦੇ ਕੋਲ ਦੀ ਲੰਘੀਆਂ ਨੇ, ਕੌਣ ਸੀ ਇਹ ਐਮਐਲਏ?
ਦੇਖੋ, ਜਿੰਨੀ ਕੁ ਮੇਰੇ ਕੋਲੇ ਜਾਣਕਾਰੀ ਆਈ ਹੈ ਜੀ ਹਾਲੇ ਤੱਕ ਉੱਡਦੀ ਫਿਰਦੀ, ਉਹ ਹੈਗੀ ਜੀ ਕਿ ਗਿੱਲ ਵਿਧਾਨ ਸਭਾ ਹਲਕੇ ਦੇ ਵਿਧਾਇਕ ਆ, ਉਹਨਾਂ ਦੇ ਪੁੱਤ ਦੇ ਵੱਲੋਂ ਕਹਿੰਦੇ ਜੀ ਗੋਲੀ ਚਲਾਈ ਗਈ ਆ। ਇਹ ਹਾਲਾਂਕਿ ਖਬਰ ਹਾਲੇ ਉੱਭਰਨੀ ਬਾਕੀ ਆ, ਪਰ ਇਹ ਮੁੱਢਲੀ ਜਾਣਕਾਰੀ ਇਹ ਆ। ਤੋਂ ਦੇਖੋ ਗੱਲ ਇਹ ਜੀ ਕਿ ਜਿਵੇਂ ਆਹ ਤਹਿਸੀਲਦਾਰ ਦੇ ਪੁੱਤ ਨੇ ਕਾਂਡ ਕੀਤਾ, ਕਦੇ ਕਿਸੇ ਐਮਐਲਏ ਦਾ ਪੁੱਤ, ਕਦੇ ਕਿਸੇ ਐਮਪੀ ਦਾ ਪੁੱਤ, ਕਦੇ ਕਿਸੇ ਮੰਤਰੀ ਦਾ ਪੁੱਤ, ਕਦੇ ਕਿਸੇ ਪੁਲਿਸ ਅਧਿਕਾਰੀ ਦਾ ਪੁੱਤ, ਇਹੋ ਜਿਹਾ ਕੁਝ ਲਗਾਤਾਰ ਕਰਦੇ ਰਹਿੰਦੇ ਤੇ ਕਿਰਕਰੀ ਹੁੰਦੀ ਰਹਿੰਦੀ ਆ। ਇਹ ਦੁੱਖ ਦੀਆਂ ਗੱਲਾਂ, ਵੈਸੇ ਤਹਿਜ਼ੀਬ ਹੋਣੀ ਚਾਹੀਦੀ ਹੈ ਜੀ।
ਤੇ ਇੱਕ ਕਿਸੇ ਡੀਜੀਪੀ ਦਾ ਪੁੱਤਰ ਸੀ ਜਿਹੜਾ ਓਵਰਡੋਜ਼ ਨਾਲ ਆਪਣੀ ਜੀਵਨ ਲੀਲਾ ਉਹਦੀ ਖਤਮ ਹੋ ਗਈ।
ਬਿਲਕੁਲ ਜੀ, ਇਹਦਾ ਨਾਂ ਹੈਗਾ ਜੀ ਮੁਹੰਮਦ ਮੁਸਤਫਾ ਹੋਰੀ ਨੇ ਜਿਹੜੇ, ਉਹਨਾਂ ਦਾ ਪੁੱਤ ਅੱਜ ਓਵਰਡੋਜ਼ ਦੇ ਕਰਕੇ ਦੁਨੀਆ ਤੋਂ ਚਲਾ ਗਿਆ। ਇਹਨਾਂ ਦੀ ਇੱਕ ਧੀ ਆ, ਇੱਕ ਪੁੱਤ ਆ। ਡੀਜੀਪੀ ਜਿਹੜੇ ਪੰਜਾਬ ਦੇ ਸਾਬਕਾ ਮੁਹੰਮਦ ਮੁਸਤਫਾ, ਇਹਨਾਂ ਦਾ ਪੁੱਤ ਅਕੀਲ ਉਹਦਾ ਨਾਂ, ਪੰਚਕੂਲੇ ਦੇ ਵਿੱਚ ਕੋਈ ਦਵਾਈ ਲਈ ਉਹਨੇ, ਜਿਵੇਂ ਕਿ ਖਬਰ ਆਈ ਆ, ਉਹਦੀ ਓਵਰਡੋਜ਼ ਦੇ ਕਰਕੇ ਇਹਦੀ ਮੌਤ ਹੋਈ ਆ। ਦੇ ਵੇਲੇ ਇਹ ਘਟਨਾ ਵਾਪਰੀ ਆ। ਬਾਅਦ ਦੇ ਵਿੱਚ ਪੈਂਤੀ ਸਾਲਾ ਮੁੰਡੇ ਨੂੰ ਪਤਾ ਲੱਗਾ ਵੀ ਸੈਕਟਰ ਛੇ ਦੇ ਵਿੱਚ ਜਿਹੜਾ ਹਸਪਤਾਲ ਆ ਉਹਦੇ ਵਿੱਚ ਲੈ ਕੇ ਗਏ, ਉੱਥੇ ਇਹਨੂੰ ਮ੍ਰਿਤਕ ਐਲਾਨ ਦਿੱਤਾ ਤੇ ਫਿਰ ਇਹਨੂੰ ਪਤਾ ਲੱਗਾ ਜੀ ਕਿ ਪੰਚਕੂਲਾ ਸੈਕਟਰ ਛੇ ਦੇ ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਪੋਸਟਮਾਰਟਮ ਇੱਥੇ ਕੀਤਾ ਗਿਆ ਤੇ ਫਿਰ ਕਹਿੰਦੇ ਵੀ ਇਹਨੂੰ ਲੈ ਗਏ ਆ ਸੋ ਸਪੁਰਦ ਖਾਕ ਕਰਨ ਦੇ ਲਈ। ਸੋ ਇਹ ਜੀ ਕਿ ਜਿਹੜੇ ਸਾਬਕਾ ਡੀਜੀਪੀ ਨੇ ਪੰਜਾਬ ਦੇ ਮੁਹੰਮਦ ਮੁਸਤਫਾ, ਉਹਨਾਂ ਦੇ ਪੁੱਤ ਦੇ ਨਾਲ ਇਹ ਸੰਬੰਧਿਤ ਖਬਰ ਹੈਗੀ ਆ ਤੇ ਇਹ ਹਰਿਆਣੇ ਦੇ ਪੰਚਕੂਲਾ ਖੇਤਰ ਦੇ ਵਿੱਚ ਰਹਿੰਦੇ ਸੀਗੇ ਤੇ ਹਾਈ ਕੋਰਟ ਦੇ ਵਿੱਚ ਵਕੀਲ ਸੀਗੇ। ਇਹਨਾਂ ਦੀ ਮਾਂ ਸਾਬਕਾ ਮੰਤਰੀ ਰਜੀਆ ਸੁਲਤਾਨਾ ਤੇ ਪਿਤਾ ਸਾਲ ਵੀਹ ਸੌ ਇੱਕੀ ਦੇ ਵਿੱਚ ਪੰਜਾਬ ਦੇ ਡੀਜੀਪੀ ਦੇ ਅਹੁਦੇ ਤੋਂ ਰਿਟਾਇਰ ਹੋਏ ਸੀ ਤੇ ਬਾਅਦ ਦੇ ਵਿੱਚ ਕਾਂਗਰਸ ਦੇ ਵਿੱਚ ਸਰਗਰਮ ਹੋਏ ਆ। ਨਵਜੋਤ ਸਿੱਧੂ ਦੇ ਨਾਲ ਮੁਹੰਮਦ ਮੁਸਤਫਾ ਦੀ ਪੱਕੀ ਆੜੀ ਰਹੀ ਆ, ਸਿੱਧੂ ਦੇ ਸਲਾਹਕਾਰ ਵੀ ਰਹੇ ਆ ਜੀ।
ਅੱਛਾ, ਕਿਹੜੀ ਜੇਲ੍ਹ ਦੇ ਵਿੱਚੋਂ ਮੁੰਡਾ ਕਹਿੰਦੇ ਭਗੌੜਾ ਹੋ ਗਿਆ, ਮੁੜ ਕੇ ਉਹਦਾ ਥਹੁ ਪਤਾ ਹੀ ਨਹੀਂ ਲੱਗਿਆ, ਇਹ ਵੀ ਕਿਸੇ ਵੱਡੇ ਅਫਸਰ ਦਾ ਮੁੰਡਾ ਸੀ?
ਨਹੀਂ ਜੀ, ਇਹ ਤਾਂ ਰਾਹੁਲ ਨਾਂ ਦਾ ਇੱਕ ਸਧਾਰਨ ਬੰਦਾ, ਪਰ ਇਹ ਜੇਲ੍ਹ ਦੇ ਵਿੱਚੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ।
ਹੂੰ
ਜੇਲ੍ਹ ਦੇ ਵਿੱਚੋਂ ਭੱਜਿਆ ਤੇ ਹਾਲੇ ਤੱਕ ਇਹ ਲੱਭਿਆ ਨੀਗਾ, ਜਿਹਦੇ ਕਰਕੇ ਤਿੰਨ ਜੇਲ੍ਹ ਕਰਮਚਾਰੀਆਂ ਦੇ ਉੱਤੇ ਗਾਜ ਡਿੱਗੀ ਆ, ਸਸਪੈਂਡ ਕੀਤੇ ਗਏ ਆ। ਤੇ ਲੁਧਿਆਣੇ ਵਾਲੀ ਜੇਲ੍ਹ ਦੇ ਵਿੱਚ ਜਦੋਂ ਆਥਣ ਦੇ ਵੇਲੇ ਮੇਰੇ ਖਿਆਲ ਛੇ ਕੁ ਵਜੇ ਦੇ ਕਰੀਬ ਕੈਦੀਆਂ ਨੂੰ, ਬੰਦੀਆਂ ਨੂੰ ਗਿਣ ਕੇ ਬੈਰਕਾਂ ਦੇ ਵਿੱਚ ਵਾਪਸ ਭੇਜਦੇ ਆ, ਉੱਥੇ ਰਾਹੁਲ ਨਾਂ ਦਾ ਬੰਦਾ ਲੱਭਿਆ ਹੀ ਨੀਗਾ ਜਿਹੜਾ ਬੰਦੀ ਆ। ਤੇ ਲਓ ਜੀ, ਉਸ ਤੋਂ ਬਾਅਦ ਭਾਜੜ ਪੈ ਗਈ। ਜਿਹੜਾ ਸੀਸੀਟੀਵੀ ਕੈਮਰਿਆਂ ਦੇ ਉੱਤੇ ਆਪਰੇਟ ਕਰਦਾ ਉਹਨੂੰ ਵੀ ਸਸਪੈਂਡ ਕਰਤਾ, ਜਿਹੜਾ ਇੱਥੇ ਵਾਰਡਨ ਹੁੰਦਾ ਉਹਨੂੰ ਵੀ ਕਰ ਦਿੱਤਾ ਗਿਆ, ਇੱਕ ਹੋਰ ਕਰਮਚਾਰੀ ਨੂੰ ਕੀਤਾ ਗਿਆ। ਮਤਲਬ ਇਹ ਜੀ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹੋਰ ਵੀ ਬੜੇ ਕਾਰੇ ਹੁੰਦੇ ਆ, ਪਰ ਆ ਭੱਜਣ ਭਜਾਉਣ ਵਾਲਾ ਹੀ ਕਦੇ ਕਦੇ ਹੋ ਜਾਂਦਾ ਜੀ।
ਵਿਚਾਰਾਂ ਦੇ ਵਿਰੋਧ ਦੇ ਬਾਵਜੂਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਨੂੰ ਉਹਨਾਂ ਦੇ ਜਨਮ ਦਿਨ ਦੇ ਉੱਤੇ ਕੋਈ ਚੰਗੇ ਸ਼ਬਦ ਭੇਜੇ ਨੇ, ਆਸ਼ੀਰਵਾਦ ਦਿੱਤੀ ਹੈ।
ਹਾਂ ਬਿਲਕੁਲ ਜੀ, ਬਿਲਕੁਲ। ਦੇਖੋ, ਵਿਚਾਰਾਂ ਦਾ ਵਿਰੋਧ ਹੋਣਾ ਸੁਭਾਵਿਕ ਆ, ਵਿਚਾਰਾਂ ਦਾ ਵਿਰੋਧ ਹੋਣਾ ਮਾੜੀ ਗੱਲ ਨਹੀਂ, ਪਰ ਸ਼ਲੀਨਤਾ ਉਹ ਜ਼ਰੂਰ ਰੱਖਣੀ ਚਾਹੀਦੀ ਹੈ। ਇੰਨਾ ਕੁ ਤਾਂ ਨਿੱਘ ਰਿਸ਼ਤਿਆਂ ਦੇ ਵਿੱਚ ਹੋਣਾ ਚਾਹੀਦਾ ਵੀ ਜਦੋਂ ਤੁਸੀਂ ਇੱਕੋ ਖੇਤਰ ਦੇ ਬੰਦੇ ਆ ਤੇ ਫਿਰ ਵਧਾਈ ਵੀ ਦੇਣੀ ਚਾਹੀਦੀ ਆ, ਦੁੱਖ ਸੁੱਖ ਦੀ ਸਾਂਝ ਵੀ ਪੈਣੀ ਚਾਹੀਦੀ ਆ। ਸੋ ਅੱਜ ਇਹੀ ਜਾਣਕਾਰੀ ਹੈ ਜੀ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਜਨਮ ਦਿਨ ਆ। ਉਹਨਾਂ ਦੇ ਕੰਮਕਾਜ ਦੇ ਤਰੀਕਿਆਂ ਦੇ ਉੱਤੇ ਕਿਸੇ ਨੂੰ ਭਾਵੇਂ ਕਿੰਤੂ ਹੋ ਸਕਦਾ, ਪਰ ਜਨਮ ਦਿਨ ਦੀ ਵਧਾਈ ਤਾਂ ਹੈ ਹੀ। ਤੇ ਅੱਜ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਇਹਨਾਂ ਨੂੰ ਜਨਮ ਦਿਨ ਦੀ ਵਧਾਈ ਦਿੱਤੀ ਹੈ, ਇਹਨਾਂ ਦੀ ਲੰਮੀ ਉਮਰ ਦੀ ਕਾਮਨਾ ਕੀਤੀ ਆ। ਤੇ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਸਮਰਥਕਾਂ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ, ਜਿਹੜੇ ਵਲੰਟੀਅਰ ਆ, ਜਿਹੜੇ ਜਨੂਨੀ ਪ੍ਰਸ਼ੰਸਕ ਆ, ਉਹਨਾਂ ਸਾਰਿਆਂ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਜਨਮ ਦਿਨ ਦੀ ਵਧਾਈ ਦਿੱਤੀ ਹੈ ਜੀ।
ਤੇ ਡੀਆਈਜੀ ਭੁੱਲਰ ਦਾ ਕੀ ਬਣਿਆ ਜੀ?
ਦੇਖੋ, ਉਹਨੂੰ ਚੌਦਾਂ ਦਿਨ ਦੇ ਲਈ ਨਿਆਂਇਕ ਰਿਮਾਂਡ ਦੇ ਵਿੱਚ ਭੇਜ ਦਿੱਤਾ ਗਿਆ, ਬੁੜੈਲ ਜੇਲ੍ਹ ਦੇ ਵਿੱਚ ਉਹਨੂੰ ਭੇਜਿਆ ਗਿਆ। ਤੇ ਅੱਜ ਜਦੋਂ ਉਹਨੂੰ ਅਦਾਲਤ ਦੇ ਵਿੱਚ ਲੈ ਕੇ ਜਾਂਦੇ ਸੀਗੇ ਸਿੰਘ ਸਾਹਿਬ, ਤੇ ਉਹਨੂੰ ਪੱਤਰਕਾਰਾਂ ਨੇ ਸਵਾਲ ਕੀਤਾ, ਮੂੰਹ ਉਹਦਾ ਬੰਨਿਆ ਸੀ ਉਸ ਵੇਲੇ। ਪੱਤਰਕਾਰਾਂ ਨੇ ਸਵਾਲ ਕੀਤਾ ਵੀ ਕੀ ਕਹਿਣਾ ਚਾਹੋਗੇ ਇਸ ਗ੍ਰਿਫਤਾਰੀ ਦੇ ਬਾਰੇ? ਉਹ ਅੱਗੋਂ ਇੱਕੋ ਗੱਲ ਕਹਿੰਦੇ, ਕਹਿੰਦੇ ਦੇਖੋ ਜੀ, ਇਹ ਅਸੀਂ ਆਪਦਾ ਪੱਖ ਰੱਖਾਂਗੇ ਤੇ ਸਾਨੂੰ ਕਾਨੂੰਨ ਤੇ ਪੂਰਾ ਭਰੋਸਾ ਵੀ ਭਾਈ ਸਾਨੂੰ ਇਨਸਾਫ ਮਿਲੂਗਾ। ਮੈਨੂੰ ਇਸ ਗੱਲ ਤੇ ਹਾਸਾ ਆਈ ਜਾਂਦਾ ਵੀ ਭਾਈ ਤੁਹਾਡੇ ਘਰੋਂ ਇੰਨਾ ਸਮਾਨ ਫੜਿਆ ਗਿਆ, ਇੰਨਾ ਸੋਨਾ ਫੜਿਆ ਗਿਆ, ਤੇ ਆਪਾਂ ਕਿਹੜੀ ਗੱਲ ਕਰੀ ਜਾਂਦੇ ਹਾਂ? ਕਿਉਂਕਿ ਸਾਢੇ ਸੱਤ ਕਰੋੜ ਰੁਪਇਆ ਸਿੰਘ ਸਾਹਿਬ ਇਹਨਾਂ ਦੇ ਘਰ ਦੇ ਵਿੱਚੋਂ ਬਰਾਮਦ ਹੋਇਆ ਜੀ, ਸਾਢੇ ਸੱਤ ਕਰੋੜ ਰੁਪਇਆ। ਤਿੰਨ ਮਸ਼ੀਨਾਂ ਸੀ ਜੀ ਪੈਸੇ ਗਿਣਨ ਦੇ ਲਈ, ਉਹ ਵੀ ਤੱਤੀਆਂ ਹੋ ਗਈਆਂ, ਉਹ ਵੀ ਗਰਮ ਹੋ ਗਈਆਂ। ਉਸ ਤੋਂ ਅਗਲੀ ਗੱਲ ਹੈ ਜੀ ਕਿ ਇਹਨਾਂ ਦੇ ਘਰ ਦੇ ਵਿੱਚੋਂ ਢਾਈ ਕਿਲੋ ਸੋਨੇ ਦੇ ਗਹਿਣੇ ਮਿਲੇ ਆ, ਕਈ ਪ੍ਰਾਪਰਟੀ ਦੇ ਕਾਗਜ਼ਾਤ ਮਿਲੇ ਆ, ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਮਿਲੀਆਂ, ਬਾਈ ਜਿਹੜੀਆਂ ਉਹ ਬਹੁਤ ਮਹਿੰਗੀਆਂ ਘੜੀਆਂ ਮਿਲੀਆਂ ਤੇ ਹੋਰ ਵੀ ਬੜਾ ਨਿੱਕ ਸੁੱਕ ਮਿਲਿਆ। ਤੇ ਗੱਲ ਇਹ ਜੀ ਕਿ ਇਹਨਾਂ ਦੇ ਨਾਲ ਵਿਵਾਦ ਆ ਜਿਹੜਾ ਉਹ ਆਪਾਂ ਜਾਣਦੇ ਕੱਲ੍ਹ ਦਾ ਕਿਵੇਂ ਜੁੜਿਆ ਵੀ ਇੱਕ ਆਕਾਸ਼ ਬੱਤਾ ਨਾਂ ਦਾ ਸਕ੍ਰੈਪ ਕਾਰੋਬਾਰੀ ਆ ਮੰਡੀ ਗੋਬਿੰਦਗੜ੍ਹ ਦਾ, ਉਹਦੀ ਸ਼ਿਕਾਇਤ ਦੇ ਉੱਤੇ ਕਾਰਵਾਈ ਹੋਈ ਆ। ਤੇ ਪੈਸੇ ਨਾ ਅੱਜ ਜਦੋਂ ਇਹਨਾਂ ਦੇ ਘਰੇ ਗਿਣੀ ਜਾਂਦੇ ਸੀ ਗਿਣੀ ਜਾਂਦੇ ਸੀ, ਮੇਜ਼ ਛੋਟੇ ਪੈ ਗਏ ਸੀ ਸਾਹਿਬ, ਇਸ ਕਰਕੇ ਭੁੰਜੇ ਹੀ ਚਾਦਰ ਵਿਛਾ ਕੇ ਨਾ ਤੇ ਫਿਰ ਨੋਟਾਂ ਦੀਆਂ ਥਈਆਂ ਜਿਹੜੀਆਂ ਉਹ ਗਿਣੀਆਂ ਗਈਆਂ, ਰੱਖੀਆਂ ਗਈਆਂ। ਸੋ ਇਸ ਤਰੀਕੇ ਦੀ ਗੱਲ ਹੈ ਜੀ। ਮੈਂ ਅੱਜ ਸੋਚੀ ਜਾਂਦਾ ਸੀ, ਮੈਂ ਕਿਹਾ ਉਹਦੇ ਤਾਂ ਹਰਚਰਨ ਸਿੰਘ ਭੁੱਲਰ ਹੋਰੀ ਵੀ ਕਹਿੰਦੇ ਹੋਣੇ, ਜਿੱਥੇ ਚਾਰ ਬੰਦੇ ਬਹਿੰਦੇ ਹੋਣੇ ਆ, ਵੀ ਭਾਈ ਮਾਇਆ ਨਾਗਣੀ ਹੁੰਦੀ ਆ, ਇਹ ਮਾਇਆ ਕਦੇ ਨਾਲ ਨਹੀਂ ਜਾਣੀ, ਸਿਕੰਦਰ ਦੇ ਵੀ ਖਾਲੀ ਹੱਥ ਸੀ, ਕੌਣ ਕੋਈ ਹਿੱਕ ਤੇ ਧਰ ਕੇ ਚੀਜ਼ ਲੈ ਜਾਂਦਾ, ਤੇ ਜਿੰਦ ਤਾਂ ਪਾਣੀ ਦੇ ਬੁਲਬੁਲੇ ਵਰਗੀ ਆ। ਇੰਨੀਆਂ ਗੱਲਾਂ ਆਪਾਂ ਕਰਦੇ ਹੁੰਨੇ ਪੰਜਾਬੀ, ਪਰ ਫਿਰ ਵੀ ਸਾਡੇ ਵਿੱਚੋਂ ਕਈ ਆਹ ਕੁਝ ਕਰ ਜਾਂਦੇ ਆ ਵੀ ਨੋਟ ਹੀ ਇਕੱਠੇ ਕਰੀ ਜਾਂਦੇ ਆ ਜੀ। ਦੋ ਲੱਖ ਤੇ ਸੋਲਾਂ ਹਜ਼ਾਰ ਰੁਪਏ ਜਿਹੜੀ ਤਨਖਾਹ ਜੀ।
ਪਰ ਜਿਹੜੇ ਗੋਬਿੰਦਗੜ੍ਹ ਵਾਲੇ ਬੱਤੇ ਨੇ ਸ਼ਿਕਾਇਤ ਕੀਤੀ ਆ, ਹੁਣ ਉਹਨੂੰ ਨਾ ਮਰਵਾ ਦੇਣ।
ਸਿੰਘ ਸਾਹਿਬ, ਉਹਨੇ ਅੱਜ ਪਤਾ ਲੱਗਾ ਜੀ ਕਿ ਹਾਈ ਕੋਰਟ ਦੇ ਵਿੱਚ ਪਾਤੀ ਹੈ ਜੀ ਅਰਜ਼ੀ ਕਿ ਭਾਈ ਮੇਰੀ ਜਾਨ ਨੂੰ ਖਤਰਾ ਹੋ ਸਕਦਾ, ਤੇ ਅੱਜ ਹਾਈ ਕੋਰਟ ਨੇ ਇਹ ਗੱਲ ਕਹਿ ਦਿੱਤੀ ਆ ਪੰਜਾਬ ਦੀ ਸਰਕਾਰ ਨੂੰ ਤੇ ਸੀਬੀਆਈ ਨੂੰ ਵੀ ਇਹਨੂੰ ਸਿਕਿਉਰਿਟੀ ਮੁਹੱਈਆ ਕਰਾਈ ਜਾਵੇ।
ਹੂੰ ਹੂੰ ਤੇ ਰਾਜਵੀਰ ਜਵੰਦਾ ਦਾ ਭੋਗ ਪੈ ਗਿਆ ਜੀ?
ਹਾਂ ਬਿਲਕੁਲ ਜੀ, ਅੱਜ ਅੰਤਮ ਅਰਦਾਸ ਹੋਈ ਹੈ, ਸ਼ਰਧਾਂਜਲੀ ਸਮਾਗਮ ਹੋਇਆ ਜੀ ਪੋਨਾ ਪਿੰਡ ਦੇ ਵਿੱਚ। ਦਸ ਹਜ਼ਾਰ ਤੋਂ ਵੱਧ ਲੋਕਾਂ ਦਾ ਇਕੱਠ ਸੀ, ਜਿਹਦੇ ਵਿੱਚ ਪੰਜਾਬ ਦੇ ਖੇਤੀਬਾੜੀ ਮੰਤਰੀ ਸਾਹਿਬ ਨੇ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਤੇ ਕਈ ਹੋਰ ਜਿਹੜੇ ਪੰਜਾਬ ਦੇ ਮੰਤਰੀ ਤੇ ਵੱਖ ਪਾਰਟੀਆਂ ਦੇ ਆਗੂ, ਬਹੁਤ ਸਾਰੇ ਗਾਇਕ, ਬਹੁਤ ਸਾਰੇ ਪ੍ਰਸ਼ੰਸਕ, ਇੰਡਸਟਰੀ ਦੇ ਨਾਲ ਜੁੜੇ ਹੋਏ ਬੜੇ ਲੋਕ ਆ ਜਿਹੜੇ ਉਹ ਉੱਥੇ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਗਏ ਸੀ। ਸਭ ਦਾ ਮਨ ਉਦੋਂ ਭਾਵੁਕ ਹੋ ਗਿਆ ਜਦੋਂ ਰਾਜਵੀਰ ਜਵੰਦਾ ਦੀ ਨਿੱਕੀ ਜਿਹੀ ਉਮਰ ਦੀ ਧੀ ਰਾਣੀ ਨੇ ਇਹ ਗੱਲ ਕਹੀ ਵੀ ਪਾਪਾ ਤੁਸੀਂ ਮੇਰੇ ਸਭ ਤੋਂ ਬੈਸਟ ਪਾਪਾ ਸੀ, ਦੁਨੀਆ ਦੇ ਸਭ ਤੋਂ ਬੈਸਟ ਪਾਪਾ ਸੀ, ਤੁਸੀਂ ਕਹਿੰਦੇ ਹੁੰਦੇ ਸੀ ਮੇਰੀ ਧੀ ਮੇਰਾ ਚਾਰਮ ਆ, ਤੇ ਨਾਲ ਤੁਸੀਂ ਇਹ ਵੀ ਗੱਲ ਕਹਿ ਰਹੇ ਹੁੰਦੇ ਸੀ ਕਿ ਧੀਏ ਮੈਨੂੰ ਕਦੇ ਛੱਡ ਕੇ ਨਾ ਜਾਵੀਂ, ਪਰ ਪਾਪਾ ਹੁਣ ਤੁਸੀਂ ਮੈਨੂੰ ਛੱਡ ਕੇ ਚਲੇ ਗਏ ਆ, ਪਰ ਮੈਂ ਤੁਹਾਡੇ ਸੁਪਨੇ ਪੂਰੇ ਕਰੂੰਗੀ। ਸੋ ਮਤਲਬ ਇਹ ਜੀ ਕਿ ਬੱਚੇ ਨੇ ਆਪਣੀ ਵੇਦਨਾ ਪ੍ਰਗਟਾਈ ਆ।
ਸੋ ਹਰ ਅੱਖ ਨਮ ਸੀ ਜੀ, ਬਹੁਤ ਭਾਵੁਕਤਾ ਵਾਲਾ ਮਾਹੌਲ ਸੀ। ਤੇ ਰਾਜਵੀਰ ਜਵੰਦਾ ਦੇ ਕਰਕੇ ਪੋਨਾ ਪਿੰਡ ਆ ਜਿਹੜਾ ਜਿਵੇਂ ਦੁਨੀਆ ਦੇ ਵਿੱਚ ਚਰਚਾ ਦੇ ਵਿੱਚ ਆਇਆ, ਇਹਦੇ ਬਾਰੇ ਵੀ ਆਪਾਂ ਜਾਣਦੇ ਹਾਂ। ਪਰ ਕੰਵਰ ਗਰੇਵਾਲ ਨੇ, ਕੁਲਵਿੰਦਰ ਬਿੱਲਾ ਨੇ, ਰੇਸ਼ਮ ਸਿੰਘ ਅਨਮੋਲ ਨੇ, ਜੱਸ ਬਾਜਵਾ ਨੇ, ਬਾਕੀ ਜਿਹੜੇ ਹੋਰ ਕਲਾਕਾਰਾਂ ਨੇ ਜਿਵੇਂ ਆਪਣੇ ਇਸ ਵਿਛੜੇ ਸਾਥੀ ਦੇ ਨਾਲ ਖੜ ਕੇ, ਇਹਦੇ ਪਰਿਵਾਰਕ ਮੈਂਬਰਾਂ ਨਾਲ ਖੜ ਕੇ ਯਾਰੀ ਨਿਭਾਈ ਆ, ਇਹਨੂੰ ਵੀ ਸੱਚੀ ਮੁੱਚੀ ਸਲਾਮ ਕਰਨੀ ਬਣਦੀ ਹੈ ਜੀ।
ਸੋ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਉਮੀਦਵਾਰ ਕੌਣ ਕੌਣ ਨੇ? ਉਹਨਾਂ ਨੇ ਆਪਣੇ ਅੰਮ੍ਰਿਤਸਰ, ਆਪਣੇ ਤਰਨ ਤਾਰਨ ਤੋਂ ਕਾਗਜ਼ ਕਿਹਨੇ ਕਿਹਨੇ ਭਰੇ ਆ ਜੀ?
ਦੇਖੋ ਜੀ, ਅੱਜ ਦੋ ਉਮੀਦਵਾਰਾਂ ਨੇ ਕਾਗਜ਼ ਦਾਖਲ ਕੀਤੇ ਆ। ਬੀਜੇਪੀ ਦੇ ਉਮੀਦਵਾਰ ਹੈਗੇ ਜੀ ਹਰਜੀਤ ਸਿੰਘ ਸੰਧੂ, ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈਗੇ ਜੀ ਹਰਮੀਤ ਸਿੰਘ ਸੰਧੂ। ਇਹ ਮੀਤ ਤੇ ਜੀਤ ਦੇ ਵਿੱਚ ਹੀ ਅੰਤਰ ਆ ਬਸ। ਅੱਜ ਜਿਹੜੇ ਹਰਮੀਤ ਸਿੰਘ ਸੰਧੂ ਆ, ਇਹਨਾਂ ਦੇ ਕਾਗਜ਼ ਦਾਖਲ ਕਰਾਉਣ ਦੇ ਲਈ ਭਗਵੰਤ ਮਾਨ, ਮਨੀਸ਼ ਸਿਸੋਦੀਆ ਤੇ ਆਮ ਆਦਮੀ ਪਾਰਟੀ ਦੇ ਹੋਰ ਆਗੂ ਸੀਗੇ। ਭਗਵੰਤ ਮਾਨ ਸਾਹਿਬ ਨੇ ਗੱਲ ਕਹੀ ਹੈ ਕਿ ਤਰੱਕੀ ਦੇ ਆਧਾਰ ਦੇ ਉੱਤੇ ਅਸੀਂ ਵੋਟਾਂ ਮੰਗਣੀਆਂ ਤੇ ਤਰੱਕੀ ਦੇ ਆਧਾਰ ਦੇ ਉੱਤੇ ਤੁਸੀਂ ਆਪੀ ਵੋਟਾਂ ਪਾ ਦੇਣੀਆਂ। ਤੇ ਉਸ ਤੋਂ ਬਾਅਦ ਮਨਜਿੰਦਰ ਸਿੰਘ ਸਿਰਸਾ ਤੇ ਕਈ ਬੀਜੇਪੀ ਦੇ ਆਗੂ ਹੋਰ ਸੀ ਜਿਹੜੇ ਕਿ ਅੱਜ ਹਰਜੀਤ ਸਿੰਘ ਸੰਧੂ ਦੇ ਕਾਗਜ਼ ਦਾਖਲ ਕਰਾਉਣ ਵਾਸਤੇ ਗਏ ਸੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦਾ ਮੌਸਮ ਲਗਾਤਾਰ ਸਿੰਘ ਸਾਹਿਬ ਠੰਡਾ ਹੋ ਰਿਹਾ। ਹੁਣ ਦਿਨ ਦੇ ਵੇਲੇ ਵੀ ਆਪਾਂ ਨਾ ਮਹਿਸੂਸ ਕਰਦੇ ਵੀ ਪੂਰੀ ਬਾਂਹ ਵਾਲੀ ਸ਼ਰਟ ਹੋਵੇ, ਤੇ ਰਾਤ ਦੇ ਵੇਲੇ ਹੁਣ ਠੰਡ ਹੁਣ ਥੋੜੀ ਜਿਹੀ ਹੋਰ ਵਧਣੀ ਸ਼ੁਰੂ ਹੋ ਗਈ ਆ। ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਦੀਵਾਲੀ ਤੋਂ ਬਾਅਦ ਤੇ ਪੰਜਾਬ ਦੇ ਵਿੱਚ ਇੱਕਦਮ ਠੰਡ ਪੈਣ ਲੱਗ ਜਾਣੀ ਆ ਤੇ ਐਤਕੀ ਪਿਛਲੇ ਪੰਦਰਾਂ ਸਾਲ ਦਾ ਰਿਕਾਰਡ ਆ ਜਿਹੜਾ ਉਹ ਠੰਡ ਦੇ ਮਾਮਲੇ ਵਿੱਚ ਟੁੱਟ ਜਾਣਾ ਹੈ।
ਠੰਡ ਜ਼ਿਆਦਾ ਪੈਣੀ ਹੈ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਹੋਰ ਕੋਈ ਖਬਰਾਂ ਨਹੀਂ ਆਈਆਂ, ਖਾਸ ਤੌਰ ਦੇ ਉੱਤੇ ਜਿਹੜੇ ਮੁੜ ਵਸੇਬੇ ਦੇ ਯਤਨ ਚੱਲ ਰਹੇ ਸੀ, ਰੇਤਾ ਉੱਥੋਂ ਚੁੱਕਿਆ ਜਾ ਰਿਹਾ ਸੀ, ਦੁਬਾਰਾ ਘਰ ਬਣਾਏ ਜਾ ਰਹੇ ਨੇ, ਉਹਦੇ ਬਾਰੇ ਕੋਈ ਪਤਾ ਨਹੀਂ ਲੱਗਿਆ?
ਨਹੀਂ ਸਿੰਘ ਸਾਹਿਬ, ਦੇਖੋ ਉਹ ਰੇਤ ਚੁੱਕੀ ਜਾ ਰਹੀ ਹੈ ਜੀ, ਖੇਤ ਵਿਹਲੇ ਕੀਤੇ ਜਾ ਰਹੇ ਆ, ਲੋਕ ਆ ਜਿਹੜੇ ਉਹ ਲੱਗੇ ਹੋਏ ਆ। ਫੇਰ ਇਹ ਗੱਲ ਕਹਿਣਾ, ਸਰਕਾਰ ਨਾਲੋਂ ਵੱਧ ਆਮ ਲੋਕ, ਸੰਸਥਾਵਾਂ ਇਸ ਵੇਲੇ ਸਰਗਰਮੀ ਦੇ ਵਿੱਚ ਵੱਧ ਆ। ਚਲੋ ਸਿਆਸੀ ਲੋਕਾਂ ਨੇ ਕਈ ਗੱਲਾਂ ਕਹਿਣੀਆਂ ਹੁੰਦੀਆਂ, ਕਈ ਗੱਲਾਂ ਕਰਨੀਆਂ ਵੀ ਹੁੰਦੀਆਂ, ਪਰ ਇਹ ਜੀ ਕਿ ਲੋਕ ਰੇਤਾ ਉੱਥੋਂ ਚੁੱਕ ਰਹੇ ਆ ਤੇ ਲੋਕਾਂ ਨੂੰ ਮੁਆਵਜ਼ਾ ਮਿਲਣ ਦਾ ਸਿਲਸਿਲਾ ਸ਼ੁਰੂ ਹੋ ਗਿਆ, ਕਿਉਂਕਿ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਸੀ ਕਿ ਪੰਦਰਾਂ ਅਕਤੂਬਰ ਤੋਂ ਪਹਿਲਾਂ ਪਹਿਲਾਂ ਅਸੀਂ ਮੁਆਵਜ਼ਾ ਲੈਣਾ ਸ਼ੁਰੂ ਕਰ ਦੇਣਾ, ਤੇ ਇਹਦੀ ਸ਼ੁਰੂਆਤ ਤੇਰਾਂ ਤਰੀਕ ਤੋਂ ਹੋ ਗਈ ਹੈ ਜੀ।
ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਮਿਹਰਬਾਨੀ, ਬਹੁਤ ਧੰਨਵਾਦ ਜੀ।